ਠੀਕ ਦੇਖਦੇ ਹਾਂ ਅਸੀਂ, ਸੰਘਰਸ਼ ਕਰਨ ਦਾ ਹਰ ਇੱਕ ਨੂੰ ਹੱਕ ਹੈ, ਉਹ ਆਪਣੇ ਆਪ ਤੌਰ ਤੇ ਸੰਘਰਸ਼ ਕਰ ਰਹੇ ਨੇ। ਉਹਨਾਂ ਦੇ ਦੋ ਫੋਰਮਾਂ ਦਾ ਪ੍ਰੋਗਰਾਮ ਹੈ, ਉਹ ਉਲੀਕ ਰਹੇ ਨੇ ਪ੍ਰੋਗਰਾਮ। ਜਦੋਂ ਉਹਨਾਂ ਦੇ ਨਾਲ ਧੱਕਾ ਮੁੱਕੀ ਹੁੰਦਾ ਤਾਂ ਉਹਨਾਂ ਦੇ ਨਾਲ ਤਾਲਮੇਲ ਅਸੀਂ ਵੀ ਕਰਦੇ ਹਾਂ। ਸਰਕਾਰ ਉਹਨਾਂ ਨੂੰ ਅੱਥਰੂ ਗੈਸ ਦੇ ਗੋਲੇ ਮਾਰ ਰਹੀ ਹੈ ਤੇ ਉਹਨਾਂ ਦੇ ਪਾਣੀ ਦੇ ਬੁਛਾਰਾਂ ਮਾਰ ਕੇ, ਡਾਂਗਾਂ ਮਾਰ ਕੇ ਜ਼ਖਮੀ ਕਰ ਰਹੀ ਹੈ। ਉਹਨਾਂ ਦੀ ਗੱਲ ਸੁਣਨ ਵਾਸਤੇ ਸਰਕਾਰ ਤਿਆਰ ਨਹੀਂ। ਉਹ ਖੁੱਲ੍ਹੇ ਪੱਤਰ ਤੇ ਅਸੀਂ ਚਿੱਠੀ ਪੜ੍ਹ ਲਈ, ਸਾਡੇ ਕੋਲੇ ਆ ਗਈ। ਉਹ ਪੱਤਰ ਪੜ੍ਹੀ, ਪਹਿਲਾਂ ਪੱਤਰਾਂ ਦੀ ਗੱਲ ਲੰਮੀ ਚੌੜੀ ਹੈ। ਪਹਿਲਾਂ ਅਸੀਂ ਵੀ ਪੱਤਰ ਜਾਰੀ ਕੀਤੇ ਨੇ ਉਹਨਾਂ ਨੂੰ, ਉਹਨਾਂ ਦੇ ਪੱਤਰ ਆਏ ਨੇ। ਉਹਨਾਂ ਦਾ ਸਿਰਫ ਸੁਨੇਹਾ ਇਹ ਹੀ ਹੈ ਉਹ ਖੁੱਲ੍ਹੇ ਪੱਤਰ ਦੇ ਵਿੱਚ ਵੀ ਤੁਸੀਂ ਸਾਡੇ ਵਿੱਚ ਸਾਡੇ ਵਾਲੇ ਇਸ਼ੂਆਂ ਤੇ ਆਓ, ਸਾਡੀਆਂ ਮੰਗਾਂ ਤੇ ਸਾਡੇ ਨਾਲ ਵਿਚਾਰ ਚਰਚਾ ਕਰਨ ਵਾਸਤੇ ਤੁਹਾਨੂੰ ਸੱਦਾ ਦਿੰਦੇ ਹਾਂ।
ਤੁਹਾਨੂੰ ਲੱਗਦਾ ਵੀ ਜਾਣੀ ਕਿ ਕਿਸਾਨ ਜਥੇਬੰਦੀਆਂ ਨੂੰ ਕਿਸਾਨਾਂ ਦੇ ਮਸਲੇ ਲਈ ਇਕਜੁੱਟ ਹੋਣ ਦੀ ਲੋੜ ਹੈ?
ਇਹ ਕੌਣ ਨਹੀਂ ਕਹੂਗਾ ਜੀ, ਇਹ ਤਾਂ ਸਾਰੇ ਕਹਿੰਦੇ, ਤੁਸੀਂ ਵੀ ਕਹਿੰਦੇ ਹੋ, ਅਸੀਂ ਵੀ ਕਹਿੰਦੇ ਹਾਂ। ਅਸੀਂ ਤਾਂ ਆਪ ਲੋਕ ਕਹਿੰਦੇ ਹਾਂ ਵੀ ਇਕੱਠੇ ਹੋਣ ਦੇ ਬਹੁਤ ਤਰੀਕੇ ਆ। ਇੱਕ ਜਥੇਬੰਦੀ ਨਹੀਂ ਬਣ ਸਕਦੀ, ਠੀਕ ਹੈ, ਅੱਡ ਅੱਡ ਫੋਰਮ ਨੇ, ਠੀਕ ਹੈ, ਪਰ ਫਿਰ ਵੀ ਅੱਡ ਅੱਡ ਫੋਰਮ ਬਣ ਕੇ, ਅੱਡ ਅੱਡ ਜਥੇਬੰਦੀਆਂ ਬਣ ਕੇ ਵੀ ਮਿਨੀਮਮ ਪ੍ਰੋਗਰਾਮ ਤੇ ਇੱਕ ਦੂਜੇ ਨੂੰ ਤਾਲਮੇਲ ਐਕਸ਼ਨਾਂ ਰਾਹੀਂ ਇਕੱਠੇ ਹੋਇਆ ਜਾ ਸਕਦਾ ਹੈ। ਅਸੀਂ ਦਿੱਲੀ ਦੇ ਵਿੱਚ ਰਹੇ ਹਾਂ, ਤੁਸੀਂ ਦੇਖਿਆ ਸਾਡੀ ਸਟੇਜ ਵੱਖਰੀ ਰਹੀ ਹੈ, ਅਸੀਂ ਵੱਖਰੀ ਸਟੇਜ ਰਹੀ ਹੈ, ਪਰ ਜਿਹੜਾ ਸੰਯੁਕਤ ਮੋਰਚੇ ਦਾ ਐਲਾਨ ਹੁੰਦਾ ਸੀ, ਪ੍ਰੋਗਰਾਮ ਹੁੰਦਾ ਸੀ, ਉਹ ਅਸੀਂ ਸਾਰੇ ਲਾਗੂ ਕਰਦੇ ਹੁੰਦੇ ਸੀ। ਇਸ ਤਰ੍ਹਾਂ ਕੋਈ ਸਟੇਜ ਅੱਡ ਲਾਉਣੀ ਚਾਹੁੰਦਾ ਲਾ ਦੇਵੇ, ਕੋਈ ਵੱਖਰਾ ਚੱਲਣਾ ਜਥੇਬੰਦੀ ਆ ਉਹ ਵੱਖਰੀ ਰਹੇ, ਪਰ ਉਹ ਸੰਯੁਕਤ ਮੋਰਚੇ ਦੇ ਵਿੱਚ ਉਲੀਕੇ ਹੋਏ ਜਿਹੜੇ ਪ੍ਰੋਗਰਾਮ ਨੇ ਉਹ ਸਾਰੇ ਭਾਰਤ ਦੇ ਵਿੱਚ ਇਕੱਠੀਆਂ ਜਥੇਬੰਦੀਆਂ ਦਾਬ ਬਣਾਉਣ, ਉਸੇ ਦੀ ਜਨਤਾ ਦਾ ਸਮਰਥਨ ਵੀ ਵੱਧ ਮਿਲਦਾ ਤੇ ਸਰਕਾਰ ਤੇ ਦਾਬ ਵੱਧ ਬਣਦੀ ਹੈ। ਸਾਡੀ ਇਹ ਪਹੁੰਚ ਹੈ, ਸਾਡੀ ਅਸੀਂ ਪਹਿਲਾਂ ਵੀ ਸੀ, ਹੁਣ ਵੀ ਹੈ, ਅਸੀਂ ਅੱਗੇ ਵੀ ਰੱਖਾਂਗੇ।
ਕੋਈ ਐਲਾਨ ਕੀਤਾ ਜਾ ਰਿਹਾ ਤੁਹਾਡੇ ਵੱਲੋਂ ਕੋਈ ਸੰਘਰਸ਼ ਨੂੰ ਲੈ ਕੇ?
ਐਲਾਨ ਹੋਇਆ ਜੀ, ਸਾਡਾ ਤਾਂ ਪਿੱਛੇ ਆ ਗਿਆ ਵੀ 23 ਨਵੰਬਰ, 23 ਦਸੰਬਰ ਵਾਲੇ ਦਿਨ ਭਾਰਤ ਦੀਆਂ ਸਾਰੀਆਂ ਜਥੇਬੰਦੀਆਂ ਜ਼ਿਲ੍ਹਾ ਹੈੱਡਕੁਆਟਰਾਂ ਤੇ ਸਾਰੇ ਮੁੱਦੇ ਜਿਹੜੇ ਮੈਂ ਪਹਿਲਾਂ ਬੋਲ ਕੇ ਗਿਆ ਉਹਨਾਂ ਤੇ ਪ੍ਰਦਰਸ਼ਨ ਕਰ ਰਹੇ ਹਾਂ ਜੀ।